ਸਾਰੇ ਇਕੱਠੇ ਹੋਏ ਆ, ਅਸੀਂ ਉਹਨਾਂ ਦੇ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ। ਵਾਹਿਗੁਰੂ।
ਲੇਟ ਹੋ ਗਏ ਜੇ। ਮੈਂ ਚਰਨਜੀਤ ਸਿੰਘ ਬੱਤਰਾ, ਪ੍ਰਧਾਨ, ਫਰੂਟ ਐਂਡ ਵੈਜੀਟੇਬਲ ਐਸੋਸੀਏਸ਼ਨ। ਅੱਜ ਅਸੀਂ ਛੱਬੀ ਜਨਵਰੀ ਦਾ ਪ੍ਰੋਗਰਾਮ ਮਨਾਇਆ, ਕਿਉਂਕਿ ਇਹ ਜ਼ਰੂਰੀ ਸੀ ਕਿ ਪਿਛਲੇ ਕਈ ਸਾਲਾਂ ਤੋਂ ਅਸੀਂ ਮਨਾ ਰਹੇ ਹਾਂ। ਇੱਕ ਕੋਈ ਘਟਨਾ ਹੋ ਗਈ ਸੀ ਸਾਡੇ ਮੈਂਬਰ ਨਾਲ, ਇਸ ਕਰਕੇ ਥੋੜ੍ਹਾ ਇਹ ਪ੍ਰੋਗਰਾਮ ਜਿਹੜਾ ਅਸੀਂ ਪਿਛਲੇ ਸਾਲ ਤਰ੍ਹਾਂ ਨਹੀਂ ਮਨਾ ਸਕੇ, ਥੋੜ੍ਹਾ ਲਿਮਟ 'ਚ ਹੀ ਕੀਤਾ। ਅਤੇ ਮਹਾਰਾਜ ਮਿਹਰ ਕਰੇ ਸਾਰੇ ਮੈਂਬਰ ਅਤੇ ਬਾਬਾ ਦੀਪ ਸਿੰਘ ਮਿਹਰ ਭਰਿਆ ਹੱਥ ਰੱਖੇ ਅਤੇ ਅੱਗੋਂ ਅਸੀਂ ਇਹ ਪ੍ਰੋਗਰਾਮ ਜਿਹੜਾ ਇਸ ਤੋਂ ਵੀ ਵਧੀਆ ਮਨਾਵਾਂਗੇ।
ਵੱਲਾ ਮੰਡੀ 'ਚ ਕਿੰਨੀ ਦੇਰ ਤੋਂ ਜਿਹੜੀ ਹੈ ਝੰਡੇ ਦੀ ਰਸਮ ਜਿਹੜੀ?
ਇਹ ਜੇ ਮੈਂ ਕਰਾਂ ਤੇ ਇਹ ਕੋਈ ਪੰਜ ਛੇ ਦਾ ਕਹਿ ਲਓ, ਜਦੋਂ ਮੰਡੀ ਹਾਲਗੇਟ ਸੀ ਉਦੋਂ ਦਾ ਹੀ ਅਸੀਂ ਮਨਾ ਰਹੇ ਹਾਂ, ਅਤੇ ਦੋ ਹਜ਼ਾਰ ਚਾਰ ਤੋਂ ਇੱਕੀ ਬਾਈ ਸਾਲ ਤੇ ਵੱਲਾ ਮੰਡੀ 'ਚ ਵੀ ਹੋ ਗਏ ਇਸ ਪ੍ਰੋਗਰਾਮ ਨੂੰ ਮਨਾਉਂਦੇ ਆ। ਮੇਰੇ ਤੋਂ ਪਹਿਲੇ ਪ੍ਰਧਾਨ ਵੀ ਮਨਾਉਂਦੇ ਰਹੇ ਅਤੇ ਛੇ ਸਾਲ ਮੈਨੂੰ ਵੀ ਹੋ ਗਏ, ਅਸੀਂ ਵੀ ਇਹ ਮਨਾ ਰਹੇ ਹਾਂ।
ਮੰਡੀ ਦੇ ਜਿਹੜੇ ਵਿਕਾਸ ਕਾਰਜ ਆ ਤੁਹਾਡੇ ਵੱਲੋਂ ਜਿਹੜੇ, ਉਹ ਕਿਸ ਤਰ੍ਹਾਂ ਦੇ ਆਉਣ ਵਾਲੇ ਸਮੇਂ 'ਚ ਕੀਤੇ ਜਾਣਗੇ?
ਉਹ ਉਹ ਫਿਰ ਆਉਣ ਵਾਲੇ ਟਾਈਮ 'ਚ ਕੋਈ ਪ੍ਰੈਸ ਕਾਨਫਰੰਸ ਕਰਾਂਗੇ ਤੇ ਤੁਹਾਨੂੰ ਦੱਸਾਂਗੇ। ਅੱਜ ਦਾ ਦਿਨ 'ਚ ਇੰਨਾ ਹੀ ਠੀਕ ਹੈ। ਛੱਬੀ ਜਨਵਰੀ ਤੇ ਬਾਬੇ ਦੀਪ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਸਰਬਜੀਤ ਸਿੰਘ ਬਿੱਲਾ ਨਿਜ਼ਾਮਪੁਰ, ਪ੍ਰੈਸ ਸਕੱਤਰ, ਅੰਮ੍ਰਿਤਸਰ fruit and vegetable merchant association. ਅੱਜ ਦਾ ਦਿਨ ਜਿਹੜਾ ਅਸੀਂ ਕੋਈ ਪੁਰਾਣੀ ਮੰਡੀ ਦੇ ਸਾਡੇ ਮੇ ਹੋ ਸਕਦਾ ਮੇਰੇ ਜੰਮਣ ਤੋਂ ਪਹਿਲਾਂ ਹੀ ਮਨਾਉਂਦੇ ਹੋਣੇ ਸਾਡੇ ਵੱਡੇ। ਇਹ ਜਿਹੜਾ ਇਹ ਸ਼ਹੀਦਾਂ ਦੇ ਸਾਨੂੰ ਆਪੋ ਆਪਣੀਆਂ ਜਾਨਾਂ ਵਾਰ ਕੇ ਹਿੰਦੁਸਤਾਨ ਦੇ ਜਿਹੜੇ ਆਜ਼ਾਦੀ ਘੁਲਾਟੀ ਉਹਨਾਂ ਲੈ ਕੇ ਦਿੱਤਾ, ਔਰ ਸ਼ੁਰੂ ਤੋਂ ਹੀ ਅਸੀਂ ਇਹ ਮਨਾਉਂਦੇ ਹਾਂ। ਉਹ ਸਾਰੀ ਐਸੋਸੀਏਸ਼ਨ ਵੱਲੋਂ, ਸਾਰੇ ਭਰਾਵਾਂ ਵੱਲੋਂ, ਜਿਹੜੇ ਜਿਹੜੇ ਮੰਡੀ 'ਚ ਕੰਮ ਕਰਦੇ ਉਹ ਸਾਰੇ ਇਕੱਠੇ ਹੋ ਕੇ ਅੱਜ ਦਾ ਦਿਨ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਬਹੁਤ ਉਤਸ਼ਾਹ ਨਾਲ ਮਨਾਉਂਦੇ ਆ। ਅੱਜ ਦਾ ਦਿਨ ਤੇ ਇਸ ਕਰਕੇ ਵੀ ਖਾਸ ਹੈ ਕਿ ਬਾਬਾ ਦੀਪ ਸਿੰਘ ਦਾ ਜਨਮ ਦਿਨ ਆ। ਸੋ ਸਾਰੇ ਤੁਹਾਡੇ ਸਮੇਤ ਆਏ ਹੋਏ ਜਿੰਨੇ ਵੀ ਭਰਾ ਭਾਈ, ਐਸੋਸੀਏਸ਼ਨ ਦੇ ਮੈਂਬਰ ਜਿਹੜਾ ਜਿਹੜਾ ਵੀ ਇੱਥੇ ਆਏ ਆ, ਪੰਜਾਬ ਪੁਲਿਸ ਦੇ ਮੈਂਬਰ ਭੈਣਾਂ ਭਰਾਵਾਂ ਸਾਡੇ, ਉਹਨਾਂ ਨੂੰ ਵੀ ਅਸੀਂ ਲੱਖ ਲੱਖ ਵਧਾਈ ਦਿੰਦੇ, ਪ੍ਰੈਸ ਵਾਲਿਆਂ ਨੂੰ ਵੀ ਇਸ ਦਿਨ ਦੀ ਤੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦੇ ਆ ਤੇ ਮਾਲਕ ਚੜ੍ਹਦੀਆਂ ਕਲਾ ਰੱਖੇ, ਇਹ ਤੋਂ ਵੱਧ ਅਸੀਂ ਅਗਲੀ ਵਾਰ ਨੂੰ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ।